ਇਹ ਗੱਲ ਹੈ ਪੰਜਾਬ ਦੇ ਜ਼ਿਲ੍ਹੇ ਪਟਿਆਲੇ ਦੇ ਬਲਾਕ ਸਮਾਣਾ ਵਿੱਚ ਇੱਕ ਪਿੰਡ ਹੈ ਮਰੋੜੀ। ਮਿੱਟੀ ਦੀ ਖੁਸ਼ਬੂ, ਧੁੱਪ ਵਾਲੀ ਸਵੇਰ, ਰੋਟੀਆਂ ਦਾ ਸਵਾਦ ਤੇ ਪਿਆਰ ਵਾਲੇ ਲੋਕ। ਇਹ ਪਿੰਡ ਨਾ ਸਿਰਫ ਖੂਬਸੂਰਤ ਹੈ, ਸਗੋਂ ਇਹਦੀ ਵਾਹਵਾਹੀ ਕਰਦਾ ਹੈ ਹਰੇਕ ਮੁਲਾਕਾਤ।
ਪਿੰਡ ਦੇ ਲੋਕ ਬੜੀ ਖੁਸ਼ਹਾਲੀ ਅਤੇ ਪਿਆਰ ਨਾਲ ਰਹਿੰਦੇ ਹਨ। ਪਿੰਡ ਤੋਂ 1 ਕਿਲੋਮੀਟਰ ਬਾਹਰ ਇੱਕ ਬੜਾ ਹੀ ਸੋਹਣਾ ਤੇ ਰੂਹਾਨੀ ਗੁਰਦੁਆਰਾ ਸਾਹਿਬ ਸਥਿਤ ਹੈ। ਲੋਕ ਇਸ ਪਵਿੱਤਰ ਥਾਂ ਨੂੰ ਪਿਆਰ ਅਤੇ ਸ਼ਰਧਾ ਨਾਲ ਧੰਨ ਧੰਨ ਬਾਬਾ ਝੁੱਗੀ ਵਾਲਾ ਜੀ ਦੇ ਨਾਮ ਨਾਲ ਯਾਦ ਕਰਦੇ ਹਨ।
ਜਿਨ੍ਹਾਂ ਦਾ ਪਵਿੱਤਰ ਜਨਮ 30 ਜਨਵਰੀ 1915 ਨੂੰ ਪਿੰਡ ਰੰਗੀਲਪੁਰ, ਜ਼ਿਲ੍ਹਾ ਲਾਹੌਰ, ਹੁਣ ਪਾਕਿਸਤਾਨ ਵਿਖੇ ਪਿਤਾ ਬਾਬਾ ਪਾਲਾ ਰਾਮ ਜੀ ਅਤੇ ਮਾਤਾ ਦਿਆਲ ਕੌਰ ਜੀ ਦੇ ਪਵਿੱਤਰ ਘਰ ਹੋਇਆ। ਬਚਪਨ ਦੀ ਉਮਰ 'ਚ ਹੀ ਪਿਤਾ ਜੀ ਅਕਾਲ ਚਲਾਣਾ ਕਰ ਗਏ। ਮਾਤਾ ਜੀ ਨੇ ਬਾਬਾ ਜੀ ਨੂੰ ਭੈਣ ਭਰਾਵਾਂ ਸਮੇਤ ਆਪਣੇ ਮਾਇਕੇ ਪਿੰਡ ਕਾਲੇ ਕਾ ਲੈ ਗਈਆਂ। ਬਾਬਾ ਜੀ ਨੇ ਨੌਜਵਾਨੀ ਵਿੱਚ ਦੁਨੀਆਦਾਰੀ ਤੋਂ ਮੂੰਹ ਮੋੜ ਕੇ ਤਪੱਸਿਆ ਦਾ ਰਾਹ ਚੁਣਿਆ। ਉਹਨਾਂ ਨੇ ਪਿੰਡ ਚੱਕ ਮੈਵਰ 15, ਲਾਹੌਰ ਵਿੱਚ ਇੱਕ ਛੋਟੀ ਝੁੱਗੀ ਬਣਾ ਕੇ ਵਾਹਿਗੁਰੂ ਦੇ ਨਾਂ ਵਿੱਚ ਲੀਨ ਹੋਣਾ ਸ਼ੁਰੂ ਕੀਤਾ। ਸੱਚੀ ਭਗਤੀ ਅਤੇ ਨਿਰੰਤਰ ਸਿਮਰਨ ਕਰਕੇ ਬਾਬਾ ਜੀ ਕੋਲੋਂ ਸੰਗਤਾਂ ਦੀਆਂ ਅਰਦਾਸਾਂ ਸਿੱਧ ਹੋਣ ਲੱਗ ਪਈਆਂ। 1947 ਦੀ ਵੰਡ ਵੇਲੇ ਬਾਬਾ ਜੀ ਪਿੰਡ ਦੌਲੇਵਾਲ, ਮੋਗਾ ਆ ਗਏ। ਉਸ ਤੋਂ ਬਾਅਦ ਉਹ ਕਈ ਪਵਿੱਤਰ ਥਾਵਾਂ ਤੇ ਰਹਿ ਕੇ ਸੰਗਤਾਂ ਨੂੰ ਉਪਦੇਸ਼ ਦਿੰਦੇ ਰਹੇ। ਬਾਬਾ ਜੀ ਨੇ ਸਤਨਾਮ ਵਾਹਿਗੁਰੂ ਦੇ ਸਿਮਰਨ ਵਿੱਚ ਲੀਨ ਹੋ ਕੇ 20 ਮੱਘਰ 1974 ਨੂੰ ਅੰਮ੍ਰਿਤ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਲੜ ਲਾ ਕੇ ਜੋਤੀ ਜੋਤ ਸਮਾ ਗਏ। ਪਵਿੱਤਰ ਅਸਥਾਨ, ਸੰਗਤਾਂ ਦੀ ਸ਼ਰਧਾ ਦੇ ਕੇਂਦਰ। 1. ਮਰੋੜੀ, ਪਟਿਆਲਾ। 2. ਦੌਲੇਵਾਲਾ, ਮੋਗਾ। 3. ਬਿਹਾਰੀਪੁਰ। 4. ਤੋਤੀਵਾਲ, ਕਪੂਰਥਲਾ। 5. ਮਰਾੜ ਕਲਾਂ, ਮੁਕਤਸਰ। 6. ਸੌਕੜਾ, ਕਰਨਾਲ। ਮਰੋੜੀ ਵਿਖੇ ਮਨਾਏ ਜਾਣ ਵਾਲੇ ਸਾਲਾਨਾ ਮੇਲੇ: 18 ਤੋਂ 20 ਮੱਘਰ ਜੋਤੀ ਜੋਤ ਦੀ ਬਰਸੀ, 23 ਤੋਂ 25 ਜੇਠ ਸਾਲਾਨਾ ਮੇਲਾ, 28 ਤੋਂ 30 ਜਨਵਰੀ ਜਨਮ ਦਿਹਾੜਾ, ਹਰ ਸੰਗਰਾਂਦ ਸ਼੍ਰੀ ਅਖੰਡ ਪਾਠ ਸਾਹਿਬ। ਸਤਨਾਮ ਵਾਹਿਗੁਰੂ ਜੀ।
ਬਾਬਾ ਜੀ ਦੇ ਅਸਥਾਨ ਤੇ ਦੂਰ-ਦੂਰ ਤੋਂ ਸੰਗਤ ਆਉਂਦੀ ਹੈ, ਸਿਰ ਨਿਵਾ ਕੇ ਬਾਬਾ ਜੀ ਨੂੰ ਨਮਸਕਾਰ ਕਰਦੀ ਹੈ। ਇੱਥੇ ਹਰ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਖੁਸ਼ੀਆਂ ਦੀ ਬਰਸਾਤ ਗੁਰੂ ਘਰ ਤੋਂ ਮਿਲਦੀ ਹੈ। ਇਹ ਥਾਂ ਸਿਰਫ ਧਰਤੀ ਨਹੀਂ, ਇਹ ਸੱਚਖੰਡ ਦੀ ਝਲਕ ਹੈ।
ਇਹ ਹੈ ਗੁਰਦੁਆਰਾ ਸਾਹਿਬ, ਜਿੱਥੇ ਧੰਨ ਧੰਨ ਬਾਬਾ ਜੀ ਦੀ ਝੁੱਗੀ ਸਾਹਿਬ, ਦਰਬਾਰ ਸਾਹਿਬ, ਦੀਵਾਨ ਹਾਲ ਅਤੇ ਲੰਗਰ ਹਾਲ ਸਾਰੇ ਨੂੰ ਇਕਜੁੱਟ ਕਰਦੇ ਹਨ। ਇੱਥੇ ਮਿਲਦੀ ਹੈ ਅੰਦਰੂਨੀ ਸ਼ਾਂਤੀ, ਨਿਰਮਲ ਸੇਵਾ ਅਤੇ ਗੁਰੂ ਦੀ ਬੇਅੰਤ ਬਖਸ਼ੀਸ਼। ਆਓ ਨਤਮਸਤਕ ਹੋਈਏ ਤੇ ਰੂਹਾਨੀ ਰਾਹਾਂ ਤੇ ਪਹਿਲਾ ਕਦਮ ਚੁੱਕੀਏ।
ਪਿੰਡ ਦੇ ਨੌਜਵਾਨ ਬਾਬਾ ਜੀ ਦੇ ਅਸਥਾਨ 'ਚ ਲੰਗਰ ਦੀ ਸੇਵਾ ਕਰਦੇ ਹਨ ਤੇ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਸਾਥ ਨਿਭਾਉਂਦੇ ਹਨ, ਤਾਂ ਜੋ ਗੁਰੂ ਘਰ ਦੀ ਹਰ ਸੇਵਾ ਪੂਰੀ ਸ਼ਰਧਾ ਨਾਲ ਹੋਵੇ ਤੇ ਕਿਸੇ ਵੀ ਸੇਵਾ ਵਿੱਚ ਕਦੇ ਵੀ ਕੋਈ ਕਮੀ ਨਾ ਰਹੇ।
ਧੰਨ ਧੰਨ ਬਾਬਾ ਝੁੱਗੀ ਵਾਲੇ ਮਹਾਰਾਜ ਜੀ ਦੀ ਕਿਰਪਾ ਨਾਲ ਗੁਰਦੁਆਰਾ ਸਾਹਿਬ ਵਿਖੇ ਹਰ ਸਾਲ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਂਦਾ ਹੈ, ਜੋ ਭਾਰੀ ਸੰਗਤ ਦੀ ਹਾਜ਼ਰੀ ਵਿੱਚ ਪਿੰਡ ਮਰੋਰੀ ਤੋਂ ਚੱਲ ਕੇ ਮਰਦਾਂ ਹੇੜੀ, ਰਾਏ ਮਾਜਰਾ, ਸੌਂਦੇਵਾਲ, ਰਤਨ ਹੇੜੀ, ਅਸਮਾਨਪੁਰ ਭਾਟੀਆ ਤੇ ਸਿਉਂ ਮਾਜਰਾ ਵੱਲੋਂ ਹੁੰਦਿਆਂ ਦੁਬਾਰਾ ਗੁਰਦੁਆਰਾ ਸਾਹਿਬ ਵਿਖੇ ਸਾਲਾਨਾ ਸਮਾਪਤੀ ਕਰਦਾ ਹੈ। ਇਹ ਰੂਹਾਨੀ ਜਥਾ ਸਤਿਗੁਰੂ ਦੀ ਬਾਣੀ, ਗੱਤਕਾ ਟੋਲੀਆਂ ਅਤੇ ਪਵਿੱਤਰ ਜੋਸ਼ ਨਾਲ ਭਰਪੂਰ ਹੁੰਦਾ ਹੈ, ਜਿਸ ਵਿੱਚ ਸਾਰੀਆਂ ਸਾਧ ਸੰਗਤਾਂ ਨੂੰ ਸ਼ਰਧਾ ਭਾਵਨਾ ਨਾਲ ਹਾਜ਼ਰੀ ਭਰਨ ਦੀ ਬੇਨਤੀ ਕੀਤੀ ਜਾਂਦੀ ਹੈ।
ਪਿਆਰੀ ਸਾਧ ਸੰਗਤ ਜੀ, ਬਖਸ਼ ਕਰਨਾ, ਕਿਰਪਾ ਕਰਕੇ ਅੱਗੇ ਵਧੋ ਜੀ, ਰਸਤਾ ਖਾਲੀ ਰੱਖੋ ਜੀ, ਤਾਂ ਜੋ ਸੰਗਤ ਚੰਗੀ ਤਰ੍ਹਾਂ ਲੰਘ ਸਕੇ। ਜਿਨ੍ਹਾਂ ਵੀਰਾਂ ਨੂੰ ਥੋੜੀ ਜਗ੍ਹਾ ਲੋੜ ਹੈ, ਬੇਨਤੀ ਹੈ ਕਿ ਇੱਕ ਪਾਸੇ ਹੋ ਜਾਓ ਜੀ, ਰਸਤੇ ਵਿੱਚ ਖੜੇ ਨਾ ਹੋਵੋ ਜੀ। ਬੱਚਿਆਂ ਦੀ ਸੁਰੱਖਿਆ ਲਈ ਬੇਨਤੀ ਕਰਦੇ ਹਾਂ ਕਿ ਆਪਣੇ ਬੱਚਿਆਂ ਤੇ ਨਜ਼ਰ ਰੱਖੋ ਜੀ, ਬਜ਼ੁਰਗਾਂ ਨੂੰ ਪਹਿਲ ਦਿਓ ਜੀ। ਸਾਧ ਸੰਗਤ ਜੀ, ਬੇਨਤੀ ਹੈ ਨਿਮਰਤਾ ਨਾਲ ਇੱਕ ਪਾਸੇ ਹੋ ਜਾਓ ਜੀ। ਪੰਥਕ ਨਿਸ਼ਾਨ ਅਤੇ ਕੀਰਤਨੀ ਜੱਥਾ ਆ ਰਿਹਾ ਹੈ। ਸੰਗਤ ਜੀ, ਤੁਸੀਂ ਪਿਆਰ ਤੇ ਸਹਿਯੋਗ ਨਾਲ ਬਹੁਤ ਸੋਹਣਾ ਪਿਆਮ ਦੇ ਰਹੇ ਹੋ। ਬੇਨਤੀ ਕਰਦੇ ਹਾਂ, ਇਹੀ ਮਰਿਆਦਾ ਬਣਾਈ ਰੱਖੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸ਼ਾਮ ਨੂੰ ਨਗਰ ਕੀਰਤਨ ਸੁਖ ਸਲਾਮਤੀ ਨਾਲ ਵਾਪਸ ਸ੍ਰੀ ਗੁਰਦੁਆਰਾ ਸਾਹਿਬ ਪਹੁੰਚ ਗਿਆ। ਜਦ ਨਗਰ ਕੀਰਤਨ ਦੇ ਰੂਹਾਨੀ ਪੈਰ ਜ਼ਮੀਨ ਤੇ ਪਏ ਤਾਂ ਸੜਕਾਂ ਭਗਤੀ ਦੇ ਰੰਗਾਂ ਨਾਲ ਰੋਸ਼ਨ ਹੋ ਗਈਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁੰਦਰ ਸਜਾਏ ਹੋਏ ਛੱਤਰ ਹੇਠ ਚੜਾਵਾ ਦਿੱਤਾ ਗਿਆ ਸੀ, ਜੋ ਸਾਰਿਆਂ ਦੀ ਅੱਖਾਂ ਦਾ ਕੇਂਦਰ ਸੀ। ਮਾਹੌਲ ਵਿੱਚ ਸ਼ਾਂਤੀ, ਆਨੰਦ ਤੇ ਆਤਮਿਕ ਉਤਸ਼ਾਹ ਦੀ ਲਹਿਰ ਛਾਈ ਹੋਈ ਸੀ। ਸੰਗਤ ਦੇ ਚਿਹਰੇ ਇਮਾਨਦਾਰੀ ਤੇ ਭਗਤੀ ਦੀ ਚਮਕ ਨਾਲ ਚਮਕ ਰਹੇ ਸਨ। ਹਰ ਇੱਕ ਦਾ ਦਿਲ ਚੜ੍ਹਦੀ ਕਲਾ ਨਾਲ ਭਰਿਆ ਹੋਇਆ ਸੀ। ਗੁਰਬਾਣੀ ਦੀਆਂ ਪਵਿੱਤਰ ਧੁਨੀਆਂ ਹਵਾ ਵਿੱਚ ਗੂੰਜ ਰਹੀਆਂ ਸਨ, ਜੋ ਏਕਤਾ ਤੇ ਵਿਸ਼ਵਾਸ ਦੀ ਭਾਵਨਾ ਨੂੰ ਹੋਰ ਵਧਾ ਰਹੀਆਂ ਸਨ। ਵਾਹਿਗੁਰੂ ਜੀ ਦੀ ਬੇਅੰਤ ਬਖਸ਼ਿਸ਼ ਹਰ ਪੈਰ ਦੇ ਨਾਲ ਚਮਕ ਰਹੀ ਸੀ ਤੇ ਆਲੇ ਦੁਆਲੇ ਨੂੰ ਇੱਕ ਰੱਬੀ ਰੌਸ਼ਨੀ ਨਾਲ ਰੌਸ਼ਨ ਕਰ ਰਹੀ ਸੀ। ਵਾਹਿਗੁਰੂ।
ਇਹ ਆਤਿਸ਼ਬਾਜ਼ੀ ਦੀ ਰੌਣਕ ਪਿੰਡ ਤੋਤੀਵਾਲ, ਜ਼ਿਲ੍ਹਾ ਕਪੂਰਥਲਾ ਦੀ ਪਿਆਰ ਭਰੀ ਸੰਗਤ ਵੱਲੋਂ ਪ੍ਰਦਾਨ ਕੀਤੀ ਜਾਂਦੀ ਹੈ। ਇਹ ਸਿਰਫ ਰੰਗ ਤੇ ਚਮਕ ਨਹੀਂ, ਇਹ ਗੁਰੂ ਘਰ ਲਈ ਉਤਸ਼ਾਹ, ਵਿਸ਼ਵਾਸ ਅਤੇ ਸਮਰਪਣ ਦੀ ਲਹਿਰ ਹੈ। ਧੰਨ ਹਾ ਸੰਗਤ, ਜੋ ਹਰ ਸਾਲ ਰੱਬੀ ਰੌਸ਼ਨੀ ਨਾਲ ਆਕਾਸ਼ ਨੂੰ ਵੀ ਨਾਮ ਰੰਗ ਵਿੱਚ ਰੰਗ ਦਿੰਦੀ ਹੈ। ਨਗਰ ਕੀਰਤਨ ਦੀ ਰੋਸ਼ਨ ਯਾਤਰਾ ਦੇ ਬਾਅਦ ਜਦ ਅਗਲਾ ਸਵੇਰ ਚੜ੍ਹਦਾ ਹੈ, ਸੰਗਤ ਇੱਕ ਵਾਰ ਫੇਰ ਰੱਬੀ ਬੁਲਾਵੇ ਨਾਲ ਸਜ ਧਜ ਕੇ ਬਾਬਾ ਜੀ ਦੇ ਅਸਥਾਨ ਵੱਲ ਰੁਖ ਕਰਦੀ ਹੈ। ਇਸ ਦਿਨ ਗੁਰੂ ਘਰ ਵਿੱਚ ਮੇਲਾ ਲੱਗਦਾ ਹੈ। ਸਿਰਫ ਮੇਲਾ ਨਹੀਂ, ਇੱਕ ਪਿਆਰ ਦੀ ਪ੍ਰਗਟਾਵਾ, ਇੱਕ ਸਮਰਪਣ ਦੀ ਸੰਝ ਤੇ ਇੱਕ ਆਨੰਦ ਦੀ ਲਹਿਰ ਜੋ ਸੰਗਤਾਂ ਨੂੰ ਗੁਰਸਿੱਖੀ ਦੇ ਰਾਹੇ ਜੋੜਦੀ ਹੈ। ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਹਰ ਚਿਹਰਾ ਖਿੜਦਾ ਹੋਇਆ, ਰੰਗਾਂ, ਰੌਣਕਾਂ ਤੇ ਰਹਿਮਤਾਂ ਵਿੱਚ ਡੁੱਬਿਆ ਹੋਇਆ। ਕੀਰਤਨ ਦੀਆਂ ਧੁਨੀਆਂ, ਲੰਗਰ ਦੀ ਸੇਵਾ ਤੇ ਮਿਲਾਪ ਦਾ ਰੂਹਾਨੀ ਮਾਹੌਲ, ਇਹ ਦਿਨ ਗੁਰੂ ਦੀ ਨਜ਼ਰ ਵਿੱਚ ਇੱਕ ਹੋਰ ਵੱਡੀ ਅਰਦਾਸ ਬਣ ਜਾਂਦਾ ਹੈ।
ਦੋਸਤੋ, ਤੁਸੀਂ ਦਰਸ਼ਨ ਕਰ ਰਹੇ ਸੀ ਧੰਨ ਧੰਨ ਬਾਬਾ ਝੁੱਗੀ ਵਾਲੇ ਮਹਾਰਾਜ ਜੀ ਦੇ। ਅਸੀਂ ਅੱਜ ਦੇ ਭਾਗ ਦੀ ਸਮਾਪਤੀ ਕਰਦੇ ਹਾਂ। ਅਸੀਂ ਤੁਹਾਡੀ ਸਾਂਝ ਅਤੇ ਪਿਆਰ ਲਈ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਛੇਤੀ ਮਿਲਦੇ ਹਾਂ ਅਗਲੇ ਭਾਗ ਵਿੱਚ। ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਆਪਣੇ ਮਿੱਤਰਾਂ ਨਾਲ ਸਾਂਝਾ ਵੀ ਕਰੋ। ਤੁਹਾਡਾ ਸਹਿਯੋਗ ਸਾਨੂੰ ਹੋਰ ਸੇਵਾ ਕਰਨ ਦੀ ਪ੍ਰੇਰਣਾ ਦਿੰਦਾ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਫਿਰ ਮਿਲਦੇ ਹਾਂ।